ਵਿੱਕੀ ਰਾਮ ਜੀ ਜਾਡਲੇ ਤੋਂ ਮੌਜੂਦ ਨੇ। ਇਹ ਆਪਣਾ ਇੱਕ ਪੱਖ ਰੱਖਣਾ ਚਾਹੁੰਦੇ ਨੇ ਕਿਉਂਕਿ ਇਹਨਾਂ ਦਾ ਮੋਟਰਸਾਈਕਲ ਤਿੰਨ ਜਾਣੇ ਚੋਰੀ ਕਰਕੇ ਲੈ ਕੇ ਗਏ। ਸਪਲੈਂਡਰ ਪਲੱਸ ਮੋਟਰਸਾਈਕਲ ਹੈ। ਸਕਰੀਨ ਤੇ ਚੋਰਾਂ ਦੀ ਤਸਵੀਰ ਚੱਲ ਰਹੀ ਹੈ, ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਸੀਸੀਟੀਵੀ ਤੋਂ ਉਹਨਾਂ ਨੇ ਕਢਾਈ ਹੈ। ਤੇ ਚੋਰ ਆ ਜਿਹੜੀ ਤਸਵੀਰ ਚੱਲ ਰਹੀ ਹੈ, ਇਹ ਚੋਰ ਇਹਨਾਂ ਦਾ ਮੋਟਰਸਾਈਕਲ ਚੱਕ ਕੇ ਲੈ ਕੇ ਗਏ ਆ। ਬਾਕੀ ਪੂਰੀ ਜਾਣਕਾਰੀ ਵਿੱਕੀ ਰਾਮ ਜੀ ਤੋਂ ਲੈਂਦੇ ਆ। ਵਿੱਕੀ ਰਾਮ ਜੀ, ਕਦੋਂ ਦੀ ਘਟਨਾ ਇਹ?
16 ਤਰੀਕ ਦੀ ਜੀ।
16 ਤਰੀਕ।
ਹਾਂਜੀ, 8 ਵਜੇ ਦੀ ਗੱਲ ਹੈ।
ਕਿੱਥੇ ਮੋਟਰਸਾਈਕਲ ਖੜਾ ਕੀਤਾ ਸੀ?
ਦੁਕਾਨ ਤੇ ਜਾਲ ਜੀ।
ਜਾੜਲੇ ਦੁਕਾਨ, ਤੁਹਾਡੀ ਆਪਣੀ ਦੁਕਾਨ?
ਹਾਂਜੀ।
ਅੱਛਾ, ਤੇ ਕਿੰਨੀ ਦੇਰ ਮਤਲਬ ਖੜੇ ਨੂੰ ਹੋ ਗਈ ਸੀ?
15 ਕੁ ਮਿੰਟ ਹੋਏ ਸੀ ਜੀ ਖੜੇ ਨੂੰ।
ਤੇ ਚੋਰ ਲੈ ਗਏ?
ਹਾਂਜੀ।
ਸੀਸੀਟੀਵੀ 'ਚ ਫੋਟੋ ਆ ਗਈ ਹੈ?
ਹਾਂਜੀ ਹਾਂਜੀ।
ਤੇ ਪੁਲਿਸ ਨੂੰ ਇਤਲਾਹ ਕੀਤਾ?
ਹਾਂਜੀ, ਕੀਤੀ ਹੋਈ ਜੀ।
ਪੁਲਿਸ ਦਾ ਕੀ ਕਹਿਣਾ ਜੀ?
ਪੁਲਿਸ ਕਹਿੰਦੇ ਜਾਂਚ ਚੱਲ ਰਹੀ ਹੈ ਜੀ।
ਜਾਂਚ ਚੱਲ ਰਹੀ।
ਹਾਂਜੀ।
ਇਹ ਬੰਦੇ ਤੁਸੀਂ ਪਹਿਲਾਂ ਕਿਤੇ ਦੇਖੇ ਆ?
ਨਹੀਂ, ਪਹਿਲਾਂ ਦੇਖੇ ਨਹੀਂ ਜੀ।
ਜਾੜਲੇ ਦੇ ਲੱਗਦੇ ਆ?
ਲੱਗਦੇ ਜਾਲੇ ਦੇ, ਪਰ ਪਛਾਣ ਚ ਨਹੀਂ ਆ ਰਿਹਾ ਜੀ ਪੂਰੀ ਜੀ।
ਪਛਾਣ ਚ ਨਹੀਂ ਆ ਰਹੀ।
ਹਾਂਜੀ।
ਤੇ ਮੋਟਰਸਾਈਕਲ ਦਾ ਰੰਗ ਕਿਹੜਾ ਸੀ?
ਲਾਲ ਰੰਗ ਜੀ।
ਲਾਲ ਰੰਗ। ਨੰਬਰ?
PB 32 E 3319 ਜੀ।
PB 32 E?
ਹਾਂਜੀ, 3319।
ਠੀਕ ਹੈ ਜੀ। ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ, ਜੇ ਕਿਤੇ ਮੋਟਰਸਾਈਕਲ ਖੜਾ ਤੁਹਾਨੂੰ ਨਜ਼ਰ ਆਉਂਦਾ ਜਾਂ ਇਹ ਜਿਹੜੇ ਚੋਰ ਆ ਤੁਹਾਡੀ ਪਛਾਣ ਚ ਆਉਂਦੇ, ਕਿਉਂਕਿ ਕਹਿੰਦੇ ਕਿ ਬੰਦੇ ਤਾਂ ਨੇੜੇ ਤੇੜੇ ਦੇ ਲੱਗਦੇ ਆ, ਇਹਨਾਂ ਦਾ ਮੜੰਗਾ ਕਿਸੇ ਨਾਲ ਮਿਲਦਾ ਜਾਂ ਤੁਹਾਡੀ ਪਹਿਚਾਣ ਚਾਹੁੰਦੇ ਤਾਂ ਜ਼ਰੂਰ ਇੱਕ ਵਾਰੀ ਇਤਲਾਹ ਕਰ ਦਿਓ। ਭਾਈ ਜੀ, ਆਪਣਾ ਫੋਨ ਨੰਬਰ ਦੱਸ ਦਿਓ।
99143 57506।
ਦੁਬਾਰਾ ਵੀ।
99143 57506।